ਹਾਂ ਜੀ ਦੇ ਤਾਂ ਸਿੱਟਾ ਹਾਂ ਚਾਚਾ ਦੇ ਤਾਂ ਦੇ ਤਾਂ ਠੀਕ ਆ ਚਲ ਮੈਂ ਤੈਨੂੰ ਐਂ ਕਹਿੰਦਾ ਸੀ ਪੂਸਾ ਵੀ ਸਿੱਟ ਲੈਂਦੇ ਬਾਅਦ ਚ ਮੈਂ ਇੱਥੇ 15 ਨੂੰ ਲੈਰ ਸਰਤੀ ਪੂਸਾ ਕਿਹਦੇ ਲਾਵਾਂਗੇ ਪੱਟਕੇ ਨਾ ਕਿਸੇ ਨੇ ਦੇਣੀ ਆ ਲੋਕ ਪੂਸਾ ਲਾਉਣਗੇ ਓਏ ਪੂਸਾ ਤਾਂ ਕੁਝ ਨਹੀਂ ਹੁੰਦਾ ਪੂਸਾ ਆਪਾਂ ਨੇ ਕਾਹਨੂੰ ਲਾਉਣੀ ਆ ਪਾਣੀ ਦੀ ਪਤਾ ਕਿੱਡੀ ਬਰਬਾਦੀ ਕਰਦੀ ਆ ਪੂਸਾ ਪੂਸਾ ਨਹੀਂ ਲੋਟ ਰਹਿਣੀ ਆਹੀ ਆਪਾਂ ਤਾਂ ਬਾਸਵਤੀਏ ਲਾਵਾਂਗੇ ਠੀਕ ਆ ਤੇ ਉਹ ਮੈਂ ਤੈਨੂੰ ਐਂ ਕਹਿੰਦਾ ਸੀ ਪੀ ਪਾਣੀ ਦੀ ਬਰਬਾਦੀ ਦਾ ਮੈਂ ਤੈਨੂੰ ਤਿੰਨ ਤਿੰਨ ਗਰੀ ਤਾਂ ਲੋਕਾਂ ਨੇ ਰੌਣੀ ਕਰਤੀ ਪਾਣੀ ਦੀ ਬਰਬਾਦੀ ਦਾ ਹੁਣ ਆਮ ਲਾਈਟ ਚੱਲਦੀ ਆ ਹੁਣ ਕਰੀ ਜਾਂਦੇ ਨੇ ਉਹ ਸੋਚਦੇ ਨਹੀਂ ਇਹ ਚੀਜ਼ਾਂ ਕੇ ਨਹੀਂ ਤਾਂ ਧਿਆਨ ਨਹੀਂ ਲੋਕਾਂ ਦਾ ਨਾ ਤਾਂ ਦਰਖਤ ਲਾਉਦਾ ਕੋਈ ਆ ਦੇਖ ਲੈ ਕਿੰਨੀ ਗਰਮੀ ਹੋਈ ਪਈ ਆ ਚਾਚਾ ਦਰਖਤ ਵੀ ਲੋਕਾਂ ਨੇ ਅੱਜ ਕੀ ਬਹੁਤ ਫੂਕੇ ਨੇ ਓਏ ਹੋਰ ਤੇ ਇੰਨਾ ਬੁਰਾ ਹਾਲ ਆ ਲੋਕਾਂ ਨੇ ਮੈਂ ਅਸੀਂ ਪਰਸੋਂ ਜੱਸੇ ਇੱਧਰ ਗਏ ਤੇ ਉਹ ਪੰਟਲੋਵਾਂ ਦੀ ਨੰਗੇ ਸਪੱਜਦੇ ਫੂਕੇ ਦੇ ਸਾਰੇ ਫੂਕੇ ਪੈ ਤੇ ਲਵੋਲੋਵਾਂ ਦੀ ਓਏ ਲੋਕ ਸੋਚ ਨਹੀਂ ਰਹੇ ਜਿਵੇਂ ਵੀ ਆਗਲੀਆਂ ਪੀੜ੍ਹੀਆਂ ਵਾਸਤੇ ਆਪਾਂ ਦੇ ਕੇ ਕੀ ਜਾਵਾਂਗੇ ਕੋਈ ਦੇਣ ਨਹੀਂ ਹੈਗੀ ਆਗਲੀਆਂ ਪੀੜ੍ਹੀਆਂ ਨੂੰ ਇਹ ਵੀ ਖਤਮ ਫਰੇਕ ਮੋਟਰ ਦਾ 10-10 ਰਸਤ ਲੱਗਣਾ ਚਾਹੀਦਾ ਨੇ ਜੱਟਾ ਇਹ ਤਾਂ ਸਰਕਾਰ ਨੂੰ ਚਾਹੀਦਾ ਵੀ ਸੋਡੇ ਕਨੈਕਸ਼ਨ ਕੱਟਾਂਗੇ ਭਾਈ ਡਾਸ਼ਬੋਰਡ ਲਾਓ ਬੂਟੇ ਇੱਥੇ ਇਹ ਵੀ ਗੱਲ ਚਾਚਾ ਇਹ ਕਿਹੜੀ ਵੈਰਾਈਟੀ ਆ ਵਾਸਪਤੀ ਇਹ ਮੋਸਲਾ ਜਦੋਂ ਸੋ ਇੱਕ ਅੱਸਿਆ ਵਸ ਪਹੇ ਸਾਰੀ ਇਹੀ ਲਾਵਾਂਗੇ ਨਾ ਨਾ ਹਾਂ ਇਹ ਲਾਵਾਂਗੇ ਆਪਾਂ ਅੱਧੀ ਲਾਵਾਂਗੇ ਇਹ ਬਾਕੀ ਬਾਕੀ ਲਾਵਾਂਗੇ ਸੱਬੀ ਬਾਕੀ ਦਾ ਖਾਲਾ ਕੇ ਨਹੀਂ 126 ਲਾਓ ਹਾਂ ਹਾਂ ਉਹ ਤਾਂ ਗੱਲ ਨਹੀਂ ਲੱਗਦੀ ਲੇਟ ਆ ਜਾਨੂੰ ਮੀਹ ਉਹ ਪੈਣ ਲੱਗ ਜਾਂਦੇ ਨੇ ਹੂੰ ਜਾਨੂੰ ਇਹਦਾ ਇਹ ਜੜਜੂ ਚੱਲ ਵਧੀਆ ਰਹੇ ਪੱਤ ਪੂਰਾ ਹੋ ਜੂ ਇਹਦਾ ਫਿਰ ਉਹ ਲਾ ਦਾਂਗੇ ਆਹੋ ਚਾਚਾ ਮੈਂ ਤੁਹਾਨੂੰ ਆਇਆ ਕਹਿਣਾ ਇਹ 2 ਮਹੀਨੇ ਹੋ ਗਏ ਬਾਹਣ ਵਿਹਲੇ ਪਏ ਨੂੰ ਕੋਈ ਹੋਰ ਫਸਲ ਬੀਜ ਲੰਦੇ ਆਪਾਂ ਮੂੰਗੀ ਬੀਜ ਲੰਦੇ ਉਹ ਮੂੰਗੀ ਕਾ ਨੂੰ ਲੋਟ ਆਉਂਦੀ ਆ ਤਰਲੋਕਿਆ ਪਰ ਬੀਜ ਦੀ ਹੂੰ ਦੇ ਸਪਰੇਅ ਲਾਇ ਰੇ ਫਿਰ ਪਾਣੀ ਉਹਨੂੰ ਵੀ ਲਾਉਣਾ ਪੈਂਦਾ ਚਲੋ ਮੱਕੀ ਨੂੰ ਤਾਂ ਘੱਟ ਪਾਣੀ ਹੋਊਗਾ ਪਰ ਜਦੋਂ ਤੋੜਨ ਦਾ ਟਾਈਮ ਹੋਇਆ ਵੀ ਪੈਣ ਲੱਗੇ ਉਹਦਾ ਵਿੱਚੇ ਪਾਣੀ ਪੈਣਾ ਵਿੱਚੇ ਬਾਹੀ ਸਾਰਾ ਨਾਲੇ ਕੱਖ ਬਹੁਤੇ ਹੋ ਜਾਂਦੇ ਨੇ ਫਿਰ ਯਾਰ ਜੀਰੀ ਚ ਅੱਛਾ ਫਿਰ ਕੱਖ ਪਾੜਦੇ ਫੇਰੀ ਚੱਲ ਇਹਦਾ ਹੁਣ ਬਾਗਲ ਦਾ ਕੋਈ 2 ਮਹੀਨੇ ਬਿਜਲੀ ਚਾਹੀਦੀ ਆਪਾਂ ਜਿਹੜਾ ਵਿਲੇ ਛੱਡ ਲੈਨੇ ਆਪਾਂ ਹਣ ਮੂੰਗਣੀ ਜਾਂ ਤਾਂ ਕੋਈ ਹੋਰ ਫਸਲ ਵੀ ਲੰਦੇ ਓਏ ਹੋਰ ਹੁਣ ਕਿੱਥੇ ਇੱਕ ਵੱਡ ਲਈ ਇੱਕ ਬੀਜ ਲਈ ਐ ਨਹੀਂ ਚੱਲਦਾ ਕੰਮ ਇਹ ਜ਼ਮੀਨ ਨੂੰ ਵੀ ਪਾਵਰ ਚਾਹੀਦੀ ਆ ਅੱਛਾ ਜਾਨ ਚਾਹੀਦੀ ਆ ਤਾਂ ਫਸਲ ਹੁੰਦੀ ਆ ਹੁਣ ਇਹਨੂੰ ਬਾਹ ਕੇ ਸਮਾਰ ਕੇ ਐਨ ਤਸੱਲੀ ਕਰਕੇ ਨਾਲ ਦਾ ਬੱਟਾ ਪੈ ਜਾਣੀਆ ਹੂੰ ਨਾਲੇ ਰੈਸਟ ਹੋ ਜੂਏ ਪਾਵਰ ਦੀ ਗੱਲ ਸੁਣ ਲਾ ਆ ਫੂਸ ਨੂੰ ਅੱਗ ਕਿਉਂ ਲਾਉਣੇ ਹੁੰਦੇ ਆ ਕਲ ਕਲੇ ਰੂਸ ਨੂੰ ਅੱਗ ਪਤੰਦਰਾ ਇਹਦੇ ਬੱਤੇ ਵਾਧਿਆ ਕਰੋ ਕੱਦੂ ਕਰਕੇ ਜੀਰੀ ਲੱਗੀ ਨਾ ਜਦੋਂ ਹਵਾ ਚੱਲਦੀ ਆ ਐ ਸਾਰੀਆਂ ਫੰਟਾ ਮਾਰ ਦਿੰਦੇ ਨੇ ਇਹ ਉਹਦਾ ਚਾਚਾ ਬਾਹਤ ਮਾਰੇ ਮੋਟੇ ਡਾਲ ਲੱਗ ਜਾਂਦੇ ਨੇ ਪਾਵਰ ਦਾ ਪਾਪ ਦੇ ਆਪ ਘਟਾਈ ਜਾਂਦੇ ਨਹੀਂ ਨਹੀਂ ਉਹ ਇਹਦਾ ਨਹੀਂ ਐਡਾ ਕੋਈ ਖਾਸ ਗੱਲ ਹੈਗੀ ਇਹ ਤਾਂ ਚੱਲਦੀ ਨਹੀਂ ਹੁਣ ਪਹਿਲਾਂ ਲਾਉਂਦੀ ਹੁੰਦੇ ਸੀ ਅੱਗਾ ਸਭ ਕੁਝ ਚੱਲਦਾ ਸੀ ਇਹਦਾ ਹੁਣ ਸਰਕਾਰ ਹੋਰ ਆ ਪੱਠਿਆਂ ਦਾ ਇੰਨਾ ਪ੍ਰਦੂਸ਼ਣਾਂ ਫੈਕਟਰੀਆਂ ਦਾ ਇੰਨਾ ਪ੍ਰਦੂਸ਼ਣ ਆਪਣੇ ਨੇ ਆ ਚੜਦੀਏ ਤੁਸੀਂ ਅੱਗ ਲਾਉਨੇ ਹੋ ਐ ਥੋੜਾ ਹੁੰਦਾ ਸਭ ਕੰਨੀ ਦੇਖਣ ਚਾਚਾ ਜਦ ਅੱਗ ਲਾਉਂਦੇ ਲੋਕ ਤੇ ਆ ਨਹੀਂ ਰੱਖਦੇ ਦਰਸਤਾਵਾ ਓਏ ਬੇਕੂਫ ਬੰਦੇ ਬਹੁਤ ਨੇ ਵਿੱਚ ਹਾਂ ਉਹ ਦਰਾਸਤਨ ਕੋਲੋਂ ਮੋੜ ਲੋ ਦੋ ਦੋ ਕਿਹੜੇ ਹਲਾਂ ਦੇ ਤਵੀਆਂ ਦੇ ਲਾ ਲਾ ਵੇਟੇ ਲਾ ਲੋ ਨੀ ਤਵੀਆਂ ਦਾ ਲਾ ਲੋ ਓਏ ਓਏ ਹੋਰ ਕੋਈ ਮੰਨਦਾ ਨਹੀਂ ਇਹਦਾ ਮਣੀ ਪਵੰਦੀ ਚਾਹੀਦੀ ਆ ਇਹ ਚੀਜ਼ਾਂ ਤੇ ਜਿਹੜਾ ਬੰਦਾ ਦਰਾਸਤਨ ਕੋਲੋਂ ਉਹਨੂੰ ਖੂਸ ਮੋੜਦਾ ਨਹੀਂ ਨਾ ਅਗਰ ਅਗ ਜਿੰਦੀ ਆ ਦਰਾਸਤਨ ਨੂੰ ਮੈਂ ਕਹਿੰਦਾ ਉਹਦਾ ਕਤਲ ਦਾ ਪਰਚਾ ਚਾਹੀਦਾ ਬੰਦੇ ਦੇ ਇੱਕ ਚਾਚਾ ਮੈਂ ਬਾਹਰ ਸੁਣੀ ਆ ਗੱਲ ਇਹ ਅਖਬਾਰਾਂ 'ਚ ਵੀ ਆਉਂਦਾ ਰਿਹਾ ਕਿ ਬੂਟਾ ਕਟਾਹਰ ਦਾ ਹਾਂ ਉਹ ਕਤਾਰ ਦਾ ਬੂਟਾ ਜੇ ਕਿ ਘਰੇ ਹੋਵੇ ਜੇ ਕਿਸੇ ਦੀ ਜ਼ਮਾਨਤ ਨਾ ਹੋਵੇ ਕਹਦੇ ਉਹ ਬੂਟਾ ਜ਼ਮਾਨਤ ਕਰਵਾਉਂਦਾ ਨਾਲ ਉਹਦੇ ਫਲ ਆਉਂਗਾ ਅੱਛਾ ਹਾਂ ਉਹ ਬੂਟਾ ਆਪਾਂ ਵੀ ਲਾਉਣਾ ਮੋਟਰ ਤੇ ਲਿਆ ਕੇ ਆਪਾਂ ਲਿਆਵਾਂਗੇ ਪਰ ਕਾਪੜੇ ਦੇ ਇਹ ਆ ਕੋਈ ਹੈ ਨਹੀਂੋਂ ਕੱਪਾ ਤਾਂ ਉਹ ਵੈਸੇ ਹੀ ਲਾਉਣਾ ਫਲ ਕਰਕੇ ਆਪਾਂ ਸੌਣ ਚ ਹੁਣ ਲਾਵਾਂਗੇ ਬੂਟੇ 20-50 ਬੂਟੇ ਲਾਵਾਂਗੇ ਹਾਂ ਸੌ ਵਾਲੇ ਲਾਵਾਂਗੇ ਫਲ ਵਾਲੇ ਲਾਵਾਂਗੇ ਸੁਦੇ ਨਾ ਗਰਮੀ ਕਿੰਨੀ ਹੋਈ ਆ ਇੰਨੀ ਗਰਮੀ ਆ ਟੈਂਪਰੇਚਰ 50 ਤੋਂ ਮੁਰਦਾ ਉਹ ਕਾਹੀ ਤੈਨੂੰ ਕਹਿਣਾ ਦੋ ਬੰਦੇ ਦਰਾਖਤ ਲਾਵਾਂਗੇ ਨਾ 3 ਕਰੋੜ ਵਾਦੀ ਆ ਆਪਣੇ ਅੱਧੇ ਲੋਕ ਏਸੀ ਕਾਰਨ ਬਿਮਾਰ ਹੋ ਹੋ ਕੇ ਏਸੀ ਜੋ ਨਿਕਲ ਕੇ ਬਿਮਾਰਾ ਡਾਕਟਰਾਂ ਦੇ ਪੈਰੇ ਆਪਸ ਦਾ ਪੈਰੇ ਪੈਣ ਆਪਣੇ 3 ਕਰੋੜ ਵਾਦੀ ਆ ਜੇ ਹਰੇਕ ਬੰਦਾ ਇੱਕ ਬੂਟਾ ਲਾਵੇ ਨਾ 3 ਕਰੋੜ ਬੂਟਾ ਹੋ ਜੂ ਅਗਲੇ ਹਾੜੀ ਦੇ ਵੇਲੇ ਨੂੰ ਬੂਟੇ ਤਿਆਰ ਹੋ ਜਾਣਗੇ ਵਿਪਣ ਲੱਗ ਜਾਣਗੇ ਵਿਪਣ ਲੱਗ ਜਾਣਗੇ ਤੀ ਤਰਪ ਟੈਂਪਰੇਚਰ ਨੀਲੇ ਵਾਤਾ ਨਾਲੇ ਆ ਲੋਡ ਪੈਂਦਾ ਮੋਟਰਾਂ ਦੇ ਦੇਖਣਾ ਇਹ ਕੱਡੂਗਾ ਮੌਸਮ ਠੰਡਾ ਰਹੂਗਾ ਨਾਲੇ ਫੁੱਲ ਲਾਈਟ ਫੁੱਲ ਰਹੂਗੀ ਉਹ ਨਾਲੇ ਜੇ ਯਾਰਾ ਆਪਣਾ ਹੁਣ ਆਪੇ ਹੀ ਤੰਗਾ ਮੰਨ ਲਾ ਦੂੰ ਨਾ ਦਾ ਕੰਮ ਹੋਵੇ ਇਹ ਜਿੱਚ ਨਾ ਨਾ ਹੁੰਦੀ ਨੀ 9 10 ਵਜੇ ਬਰ ਜਾਂਦਾ ਘਰੇ ਅਸੀਂਾਂ ਚ 5 ਵਜੇ ਨਿਕਲਦੇ ਆ ਕੰਮ ਕਿੱਥੇ ਹੋਊਗਾ ਸਵਾਹ ਹੋਊਗਾ ਕੰਮ ਨਹੀਂ ਹੁੰਦਾ ਬਹੁਤ ਔਖਾ ਉਹ ਬੱਟਾ-ਮੱਟਾ ਦਾ ਨਿਬੜ ਗਿਆ अच्छा ओ, तू कह रहा मेरा पता ਲੈਣਾ ਬੱਟਾਂ ਦਾ ਇੱਕ ਦੋ ਰਹਿੰਦੀਆਂ ਨੇ ਬਸ ਘਰ ਤੀਆਂ ਅੱਜ ਦਾ ਗਰਮੀ ਬਹੁਤ ਸੀ ਹਾਂ ਮਲਕ ਚੱਕਰ ਖਾ ਗਿਆ ਉਹ ਉੱਥੇ ਦੀ ਉਹਨਾਂ ਦੇ ਆਪਣਾ ਡਾਕਟਰ ਕੀ ਵੱਟ ਲਵੇ ਹਾਂ ਉੱਥੋਂ ਆਇਆ ਦੇਖਦਾ ਪੈਂਦਾ ਮਸਾ ਪਾਣੀ ਪੀਤਾ ਕੇ ਉਹ ਤੂੰ ਬਹੁਤਾ ਦਿਨੇ ਨਾਲ ਤੁੱਪੇ ਨਾ ਕੰਮ ਕਰਿਆ ਕਰ ਗਰਮੀ ਤਾਂ ਇਹ ਨਾ 50 ਦੇ ਟੈਂਪਰੇਚਰ ਪਹੁੰਚਿਆ ਖੜਾ ਮੈਨੂੰ ਆਏ ਦੱਸ ਆ ਬਾਹਣ ਵੀ ਬੱਤ ਆਇਆ ਤੈ ਕਦੋਂ ਮਗਰਾ ਪੜੇ ਉਹ ਮੇਰਾ ਯਾਰ ਆ ਬਾਹਾਂ ਕਰਕੇ ਇਹਦਾ ਮੈਨੂੰ ਟਰੈਕਟਰ ਦਾ ਬਹੁਤ ਮੁਸ਼ਕਲ ਆ ਇਲਾਕੇ ਦੇ ਕਿੱਧਰੋਂ ਬਾਹਾਂ ਜਨਾ ਕਦੇ ਕਿੱਧਰੋਂ ਗੱਡੀ ਦਾ ਕੰਨ ਚਲਾਈ ਫਿਰਦਾ ਦੀ ਉਹ ਗੱਡੀ ਦੇ ਟਰੈਕਟਰ 'ਚ ਫਰਕ ਆ ਅਸਿਆ ਨਾ ਤੂੰ ਤੂੰ ਬਾਹਰ ਇਹਨੂੰ ਤੂੰ ਕੀ ਕਰਦਾ ਫਿਰ ਮੈਨੂੰ ਟਰੈਕਟਰ ਆਉਂਦਾ ਨਹੀਂ ਮੈਨਾਂ ਕਪੈਨ ਆਉਂਦੀ ਐ ਤੈਨੂੰ ਕਿਹਾ ਸੀ ਅੱਛਾ ਜੱਤਾ ਜਹਾ ਫੜਨ ਮਾਰਦਾ ਦੀ ਮੈਂ ਜੀ ਕਪੈਨ ਚਲਾ ਲੈਂਦਾ ਚਾਚਾ ਮੈਂ ਉਹ ਚਾਚਾ ਵੱਡੀ ਗੱਡੀ ਚਲਾਈਦਾ ਛੋਟੀ ਨਹੀਂ ਚੱਲਦੀ ਲੈ ਛੋਟੀ ਨਹੀਂ ਚੱਲਦੀ ਤੂੰ ਸਿੱਖ ਰਾ ਫਿਰ ਨਾਲੇ ਸਿੱਖ ਲੇਗਾ ਅੱਜ ਦੇਖਦਾ ਆਥਣੇ ਲਿਆਉਂਗਾ ਅੱਜ ਲਿਆ ਤੂੰ ਇਹਨੂੰ ਬਾਹਰ ਹੋਰ ਅੱਜ ਦੇਖਦਾ ਮਹੀਦ ਕਰਦਾ ਇਹਦਾ ਲਾਜ ਅੱਜ ਤੇਰਾ ਤਾਂ ਮੈਂ ਦੇਖ ਲਿਆ ਤੂੰ ਤਾਂ ਹੁਣ ਦਾੜ ਚੌਂਕੀਆਂ ਦੀ ਰਹਿਣਾ ਓਏ ਹੁਣ ਕਰਿਆ ਜਿੱਧਰੋਂ ਵਾਹੇ ਨਾ ਕਦੇ ਕਿਧਰੋਂ ਵਾਹੇ ਮੈਨੂੰ ਅੱਖ ਚੱਪਣਾ ਪਊ ਕੰਮੇ ਨਹੀਂ ਲੋਟ ਆਉਂਦੇ ਕਦੇ ਕਿਧਰੇ ਨੂੰ ਕਦੇ ਕਿਧਰੇ ਨੂੰ ਬਾਹਰ ਕਿਹੜਾ ਰੱਖਦਾ ਮੇਰੇ ਤੇ ਤਾਂ ਮੈਂ ਵੀ ਦੇਖੀ ਜਣਾ ਵੀ ਚਾਚਾ ਆ ਗਿਆ ਓਏ ਟਕਵਾਦ ਆ ਜਾਂਦਾ ਐ ਨਹੀਂ ਪਤਾ ਵੀ ਚਾਚਾ ਆਥਣੇ ਆਊਗਾ ਤੂੰ ਦੁਪਹਿਰੇ ਨਾਲ ਕੰਮ ਕਰਿਆ ਕਰ 3 ਵਜੇ ਚੁੱਪ ਕਰਕੇ ਘਰ ਨੂੰ ਤੁਰਿਆ ਆਇਆ ਕਰ ਠੀਕ ਆ ਉਦੋਂ ਬਾਅਦ ਆਥਣੇ ਆ ਬਧਾਰ ਆ ਜਾ ਰਾ ਕਰ ਲਿਆ ਬਥੇਰਾ ਟਾਈਮ ਤੇ ਆ ਜੀਰੀ ਲਾਉਣ ਚ ਤੂੰ ਹੀ ਨਾ ਇੱਥੇ ਦੁਪਹਿਰੇ ਮਰਦਾ ਫਰੀ ਚੱਲ ਠੀਕ ਆ ਇੱਥੇ ਬਿਮਾਰ ਹੋ ਗਿਆ ਫਿਰ ਮੇਰੇ ਨਾਲੇ ਮੇਰਾ ਕੰਮ ਖੜਜੂ ਨਾਲੇ ਤੂੰ ਪੈਸੇ ਲੱਗਣ ਨੂੰ ਖਵਾ ਠੀਕ ਆ ਐਂ ਕਰੀ ਹੁਣ ਆਥਣੇ ਜਦੋਂ ਆਵੇਂਗਾ ਟਰੈਕਟਰ ਲੈ ਕੇ ਨਾ ਆਇਆ ਚਾ ਉਹ ਫੇ ਵੱਖ ਤੇ ਵਿਚਾਲੇ ਆਂਦੇ ਤੇ ਰਹਿਣਾ ਟਟੀਰੀ ਦੇ ਹੱਸਿਆ ਕਿਤੇ ਉਹ ਵਿਚੇ ਬਾਵੇ ਦਾ ਵਧੀਆ ਆ ਮੈਨੂੰ ਦੱਸ ਤਾਂ ਕਿਤੇ ਵਿਚਾਰਾ ਪਾਪ ਹੋ ਜੇ ਨਾ ਮਿੱਥੂ ਉਹਨਾਂ ਨੂੰ ਮੰਝੇ ਜਿੰਨਾ ਖਾ ਉਹ ਛੜਦੀ ਉਹਨਾਂ ਛੜਦਾਂਗੇ ਛੜਦਾਂਗੇ ਕੋਈ ਨਹੀਂ ਜਿੱਦੇ ਬੱਚੇ ਨਿਕਲ ਗਏ ਆਪੇ ਆਪ ਬਾਲਾਂਗੇ ਬਾਅਦ ਵਿੱਚ ਦੇਖੀ ਜੂ ਯਾਰ ਕਿਤੇ ਉਹਦੇ ਵਿਚਾਰੀ ਦਾ ਹੋਰ ਪਾਪ ਕਰਦੇ ਨੂੰ ਨਹੀਂ ਨਹੀਂ ਯਾ ਚੱਲ ਵਧੀਆ ਆ ਦੱਸ ਤਾਂ ਮੈਨੂੰ ਹਾਂ ਇਹ ਜੀਵ ਜੰਤੂਆਂ ਨੇ ਵੀ ਕਿਤੇ ਨਾ ਕਿਤੇ ਦਾ ਜਿਉਣੀ ਆ ਆ ਹਾਂ ਹਾਂ ਦਰਸਤਾں ਤੇ ਆਹਨੇ ਅੱਗੇ ਪਾ ਲੰਦੇ ਦੀ ਜਾਨਵਰ ਹੋਰ ਮਤਾਂ ਜਾਨਵਰੇ ਨਹੀਂ ਚਾਚਾ ਦੇਖੇ ਜੇ ਦਰਸਤ ਦਰਸਤੇ ਨਹੀਂ ਹੈਗੇ ਜਾਨਵਰ ਕਿੱਥੋਂ ਆਉਣਗੇ ਹੋਰ ਕਈ ਜਾਨਵਰ ਲੋਪ ਹੋ ਗਏ ਆਪਣੇ ਚਾਚਾ ਹੂੰ ਸਾਡੇ ਇੱਕ ਕੱਚਾ ਘਰ ਹੁੰਦਾ ਸੀ ਅੱਛਾ ਉਹਦੇ ਵਿੱਚ ਸੱਤ ਪਾਏ ਹੁੰਦੀ ਸਲਵਾਰ ਦੀ ਤੇ ਉੱਤੇ ਮਿੱਟੀ ਪਾਈ ਹੁੰਦੀ ਸੀ ਹਾਂ ਓਏ ਏਸੀ ਮੰਗ ਹੁੰਦਾ ਸੀ ਉਹਦੇ ਵਿੱਚ ਆਉਂਦੀ ਆਉਂਦੀ ਇਹਦੇ ਚਿੜੀਆਂ ਸੂਟੀਆਂ ਉਹ ਓਏ ਉਹਦਾ ਲੋਪ ਹੋ ਗਈਆਂ ਚਿੜੀਆਂ ਓ ਦੇਵੀ ਨਹੀਂ ਹੈ ਜੰਮੀ ਕਿਤੇ ਹੁਣ ਹੁਣ ਨਾ ਦਰਖਤ ਰਹੇ ਨੇ ਯਾਰ ਨਾ ਅੰਬ ਰਹੇ ਨਾ ਬੂੜ ਰਹੇ ਨਾ ਜਾਮਣ ਨਾ ਤੂੰ ਤੂੰ ਹੈਗਾ ਦਰਖਤ ਨਾ ਕੋਈ ਦਰਖਤ ਨਹੀਂ ਹੁਣ ਕਿੰਨੀਆਂ ਜਾਤੀਆਂ ਲੋਭ ਹੋ ਗਈਆਂ ਇਹਦੀਆਂ ਦੇਖ ਨਾ ਜਿਹੜੀ ਕਾਉ ਇਲ ਤੋਤੇ ਮੋਰ ਸਾਰੇ ਕਿੱਧਰ ਗਏ ਦੇਖ ਨਾ ਤੂੰ ਦਰਖਤ ਤੋਂ ਬਿਨਾ ਕੁਝ ਨਹੀਂ ਚੱਚਾ ਜੇ ਦਰਖਤ ਲੱਗੂਗਾ ਤਾਂ ਸਭ ਕੁਝ ਹੋਊਗਾ ਨਹੀਂ ਨਹੀਂ ਹੁੰਦਾ ਚਲ ਹੁਣ ਗੱਲਾਂ ਬਹੁਤ ਹੋ ਗਈਆਂ ਕੰਮ ਧੰਦਾ ਕਰ ਲੈ ਕੋਈ ਚਾਚਾ ਹਾਂ ਤੂੰ ਚਾਹ ਨਾ ਲੈ ਗਈ ਚਾਹ ਤਾਂ ਯਾਰ ਫੂਕ ਦਿੰਦੀ ਆ ਹਾਂ ਹੈ ਤੂੰ ਨਿੰਬੂ ਪਾਣੀ ਲੈ ਕੇ ਆਈ ਚੱਲ ਨਿੰਬੂ ਪਾਣੀ ਲਿਆਉਣਾ ਕੋਈ ਨਾ ਆ ਕੋਈ ਨਾ ਵਾ ਬੱਟ ਘੜ ਕੇ ਆਉਣਾ ਤੂੰ ਇੰਨੇ ਜਾਇਆ ਹੈ ਕੋਈ ਨਾ ਫਿਰ ਮੈਂ ਲਿਆ ਦੇਣਾ ਤੈਨੂੰ ਹੋਰ ਕੰਮ ਕਰ ਲੈ ਠੰਡੇ ਠੰਡੇ ਮਾੜਾ ਮੋਟਾ ਘੰਟਾ ਲਾ ਲ ਮੈਂ ਲਿਆਉਣਾ ਚਾਲ ਵੀ ਤ੍ਰਿਲੋਕ ਸੈਂ ਤਾਂ ਘੜਨੀ ਪਣੀ ਐ ਇੰਨੀ ਗਰਮੀ ਪੈਂਦੀ ਆ ਬੱਟਾ ਤਾਂ ਮਾੜੀ ਮੁੱਟੀ ਘੜਨੀ ਪੂ ਹੁਣ ਆ ਦੇਖ ਲਾ ਬੱਟਾ ਅੱਧੇ-ਅੱਧੀਆਂ ਵੱਡੀਆਂ ਪਈਆਂ ਨੇ ਮਾੜੀ ਜੀ ਬੱਟ ਬੱਸੀ ਲੋਕ ਲੜਪੰਦੇ ਨੇ ਕਤਲ ਕਰ ਦਿੰਦੇ ਨੇ ਮਾੜੀਆਂ ਮਾੜੀਆਂ ਬੱਟਾਂ ਬੱッセ ਵਿਦਾਸ ਇੱਥੇ ਕੀ ਲੈ ਜਾਣਾ ਇੱਥੇ ਹੀ ਰਹਿ ਜਾਣਾ ਸਭ ਕੁਝ ਹੈਲੋ ਹਾਂਜੀ ਭਾਈ ਸਾਹਿਬ ਹਾਂਜੀ ਮੈਂ ਖੇਤਾਂ ਖੇਤੋਂ ਆਉਣਾ ਜੀ ਪਿੰਡ ਨੂੰ ਤਰਲੋਕਾ ਕਿਵੇਂ ਨਿੰਬੂ ਪਾਣੀ ਲੈ ਕੇ ਦੇ ਅੱਛਾ ਚੱਲ ਫਿਰ ਤੁਸੀਂ ਆਜੋ ਆਜੋ ਲੈ ਆ ਨਿੰਬੂ ਪਾਣੀ ਕਰਾ ਰਹੇ ਹੋ ਜੀ ਕਰੋ ਠੀਕ ਆ ਜੀ ਫਿਰ ਮੈਂ ਕਾ ਨੂੰ ਭੱਜੂ ਆਜੋ ਜਾਰ ਸਰ ਗਿਆ ਆਉਂਦਾ ਲਿਆਉ ਉਹ ਆਪੀ ਵੱਡਾ ਉਹ ਦੇਖਦਾ ਮੈਨੂੰ ਲੱਗਦਾ ਗਈ ਨਹੀਂ ਹੈਗਾ ਘਰ ਨੂੰ ਤਾਂ ਪਿਆ ਮਾਨੂੰ ਨੇ ਬੂਬਾਣੀ ਨੂੰ ਕਿਹਾ ਸੀ ਚਾ ਪੁੱਤਾਂ ਜਾ ਕੇ ਉਹ ਚਾਚਾ ਗਿਆ ਨਹੀਂ ਘਰੇ ਤੂੰ ਉਹ ਨਹੀਂ ਆਉਂਦਾ ਕੋਈ ਨਾ ਦੂਜੇ ਵੱਡਾ ਆਉਂਦਾ ਆਪਣਾ ਮੈਂ ਕਿਹਾ ਨਿੰਬੂ ਪਾਣੀ ਨੂੰ ਕਿਹਾ ਸੀ ਕੋਈ ਕਹੇ ਤਾਂ ਮੈਂ ਉਹਦਾ ਫੋਨ ਆਇਆ ਸੀ ਮੈਂ ਤੁਰਦਾ ਸੀ ਹਾਂ ਉਹ ਕਹਿੰਦਾ ਮੈਂ ਆਉਣਾ ਖੇਤ ਤੇ ਆਉਣਾ ਉਹਨੂੰ ਕਹਿੰਦਾ ਮਾਹ ਨਿੰਬੂ ਪਾਣੀ ਚੱਕ ਲਈ ਉਹਦਾ ਕੀ ਪਤਾ ਚਾਚਾ ਆਊਗਾ ਕਿ ਨਾ ਓਏ ਆਉਂਦਾ ਹੁਣ ਉਹਨੇ ਫੋਨ ਕਰਿਆ ਚਲ ਠੀਕ ਆ ਫਿਰ ਆਉਂਦਾ ਆਉਦਾ ਕੋਈ ਨਹੀਂ ਨੇ ਪਾਣੀ ਪੀਦਾ ਮੋਟਰ ਚੱਲਦੀ ਆ ਮੂੰਹ ਸੁੱਕਿਆ ਪਿਆ ਉਹ ਪੀਲਾ ਪਾਣੀ ਪੀਲਾ ਪੁੱਤ ਅੰਦਰ ਹੋਰਿਆ ਕੰਮ ਕਰਦੇ ਮੈਂਤਗਵਾ ਦੇ ਨਿੰਬੂ ਪਾਣੀ ਚਾਹੀਦਾ ਦੇਖਦੀ ਸਾਵੇਂ ਸੁੱਤਾ ਕਹਿੰਦਾ ਨਿੰਬੂ ਪਾਣੀ ਚਾਹੀਦਾ ਲੈ ਉਹ ਲੱਗਿਆ ਵਿਚਾਰਾ ਵੱਟ ਘੜਨੋਂ ਜ਼ਰਾ ਚਲ ਓਏ ਆਹ ਲਓ ਭਾਈ ਨਿੰਬੂ ਪਾਣੀ ਦਰਮੀ ਬੜੀ ਆ ਥੱਕ ਗਏ ਹੋਵੋਗੇ ਯਾਰ ਹੋਰ ਗਰਮੀ ਬਹੁਤ ਆ ਪਰ ਮਾਰ ਲੈਨੇ ਆ ਹਾਕ ਰੋਕਾ ਵਟਾਂ ਘੜ ਰਿਆ ਹਾਂ ਹਾਂ ਚਾ ਉਹ ਤਰ ਲੋਕਿਆ ਓਏ ਆ ਜਾ ਪਾਣੀ ਪੀ ਲਾ ਓਏ ਨਿੰਬੂ ਪਾਣੀ ਆ ਗਿਆ ਓ ਆ ਗਿਆ ਚਾਚਾ ਆ ਗਿਆ ਆ ਬੜੇ ਦਾ ਸੁਭਾ ਮੈਨੂੰ ਠੀਕ ਲੱਗਦਾ ਆ ਛੋਟਾ ਦਾ ਨਾ ਮਾਲੀਆਂ ਕਾ ਖੇਤਾਂ ਦਾ ਪਿਆਰ ਹੈਂਦਾ ਇਹ ਵਿਚਾਰਾ ਨੇ ਪਾਣੀ ਲਿਆ ਕੇ ਹਾਕ ਮਾਰਦਾ ਵੀ ਧੁੱਪੇ ਨਾਲ ਉਹ ਕਰ ਬਿ ਨਿੰਬੂ ਪਾਣੀ ਪੀ ਲਾ ठीक लगता है बटा बुटा तो हो गई सारिया है यार गर्मी बहुत चाचा ਹਾਂ ਤੁਸੀਂ ਇਹ ਚ ਪਾ ਦੋ ਮੈਨੂੰ ਇਹ ਚ ਪਾ ਦੋ ਉਹ ਇਹ ਚ ਪੂਰਾ ਇੰਨਾ ਇਹ ਪਾਣੀ ਵਾਸਤੇ ਰੱਖਿਆ ਇੰਜਨ ਦਾ ਫਟਣ ਵਾਲਾ ਹੋਇਆ ਪਿਆ ਬਸ ਪਾ ਲਾ ਪਾ ਉਹ ਗਲਾਸ ਚ ਪੀ ਲਾ ਉਹ ਨਹੀਂ ਨਹੀਂ ਜੀ ਇਹ ਜੀ ਠੀਕ ਰਹੂ ਕੰਮ ਕੇਰਾ ਪੀ ਲਿਆ ਪਾ ਬਿੰਦੇ ਬਿੰਦੇ ਔਖਾ ਜਿਹਾ ਲੱਗਦਾ ਗਲਾਸ ਚ ਪਾਉਣ ਦਾ ਪੀ ਲਾ ਬੱਤ ਪੀ ਲੈ ਤੁਸੀਂ ਨਹੀਂ ਔਖੇ ਹੋ ਮੈਂ ਕੇਰਾ ਭਰ ਦੂੰ ਮੇਰਾ ਤਾਂ ਉਹ ਪੀ ਲਾ ਜਿੰਨਾ ਪੀਣਾ ਕਰ ਲਾ ਤਸੱਲੀ ਤੂੰ ਫੇਰ ਇਹ ਇੰਜਨ ਠੀਕ ਰਹੂਗਾ ਉਹ ਕੰਮ ਔਖਾ ਤਾਂ ਨਹੀਂ ਲੱਗਦਾ ਉਹ ਨਹੀਂ ਜੀ ਨਹੀਂ ਠੀਕ ਆ ਇਹ ਤੀਦਾ ਗਰਮੀ ਜਿਆਦਾ ਆ ਤਾਂ ਹੀ ਨਿੰਬੂ ਪਾਣੀ ਵੱਧ ਪੀਨੇ ਆ। ਅੱਛਾ। ਹੋਰ ਗਰਮੀ ਬਹੁਤ ਆ ਯਾਰ। ਬਹੁਤ ਹੀ ਗਰਮੀ ਪੈ ਰਹੀ ਆ ਬਹੁਤ ਜਿਆਦਾ। ਮਹਾ ਹਾ ਹਾ। ਓ ਹੁਣ ਸੈਕਟਾ ਸਰੀਰ। ਸੈਕਟਾ? ਹਾਂ। ਪਾਣੀ ਪੀ ਕੇ ਇਹੇ ਠੰਮੇ ਪਾਉਂਦਾ। ਬਸ ਬਸ। ਉਹ ਉਹ ਇਹਦਾ ਗਲਾਸੀਆ ਆ ਤੁਸੀਂ ਕਿਹੜਾ ਕੋਈ ਕੰਮ ਕਰਨਾ? ਸੋ ਤਾਂ ਤਾਂ ਇੰਨਾ ਕੰਮ ਕਰ ਦਿੰਦਾ ਗਲਾਸੀ ਜੀ ਆਹ। ਸਾਡੇ ਨੂੰ ਸਾਨੂੰ ਤਾਂ ਇੰਨੀ ਚਾਹੀਦਾ ਸਹੀ ਗਾ ਇਹਦਾ ਪੀਲਾ ਹੋਰ ਚੱਕ ਦੇ ਗੱਲਾਂ ਕੋਈ 1 ਲੀਟਰ ਮਾ ਹੁੰਦਾ ਜੀ ਕਿਹੜੀ ਮਾਤ ਹੁੰਦਾ ਇਹ ਸ਼ਫਰੇਵਾ ਵੀ ਆ ਜਾਂਦਾ ਚੱਕ ਲੈ ਰੈਡੀਟਰ ਨੂੰ ਚੱਕ ਵੇ ਆਹ ਬਹੁਤ ਹੀ ਗਰਮੀ ਆ ਯਾਰ ਹਨਾ ਹਾਲੀ ਆ ਜੀ ਜਿਆਦੇ ਹੋ ਗਈ ਗਰਮੀ ਮਾ ਗਾ ਟੈਂਪਰੇਚਰ ਜੀ 50 ਤੇ ਰਹਿਣਾਗਾ 50 ਤੇ ਹੋਗਾ ਕੱਲ ਮੈਨੂੰ ਲੱਗਾ 48 ਤੇ ਦੀ ਮੈਨੂੰ ਤਾਂ ਫਿਰ ਕੀ ਪਤਾ ਮੋਬਾਈਲ ਜਿਆਦਾ ਚਲਾਉਣਾ ਨਹੀਂ ਆਉਂਦਾ ਲੋਕ ਇਹ ਕਹਿੰਦੇ ਹੁੰਦੇ ਨੇ 48 50 ਲੈ ਇਹ ਘਰ ਪੁੱਤਰ ਇਹਨੂੰ ਉਹ ਖੇਡ ਚ ਸੱਡ ਦੇ ਠੰਡਾ ਰਹੁ ਅੱਛਾ ਜੀ ਫੇਰ ਪੀਲਾ ਦੇ ਹਨਾ ਪੀਣੀ ਕੋਈ ਨਾ ਪੀ ਜੀ ਫੇਰ ਪੀਣੀ ਚਲੋ ਫੇਰ ਹੁਣ ਗਰਮੀ ਬਹੁਤ ਆ ਰੈਸਟ ਕਰੋ ਹੁਣ ਠੀਕ ਆ ਹਾਂ ਜੀ ਹਾਂ ਹਨਾ ਹੋਰ ਚੱਲਦੇ ਆ ਉਹ ਫੇਰ ਹੋਰ ਠੰਡੇ ਠੰਡੇ ਕੰਮ ਕਰਿਆ ਕਰੋ ਯਾਰ ਚੱਲੀਆ ਚਾਚਾ ਫੇਰ ਹੋਰ ਚਾਰ ਪੁੱਤ ਚੱਲੋ ਬਾਈ ਹੋਰ ਆਥੜੇ ਆਵਾਂਗੇ ਹੁਣ ਹੈ ਆਪ ਬਿਜਲੀ ਕਿਹੜਾ ਮਾਰ ਜੀ ਆਹੋ ਆਹੋ ਮਾਰ ਜੂ ਮਾਰ ਜੂ ਜਿਹੜਾ ਮਾਰ ਜੀ ਕੋਈ ਨਾ ਉਹ ਆ ਜਾ ਹੁਣ ਤੋ ਰੋਕਿਆ ਆਉਣਾ ਆਉਣਾ ਚਾਚਾ ਰੋਕੇ ਖੜਾ ਕੇ ਆਪ ਤੰਦਰ ਇੱਥੀ ਪੈਰ ਜੇ ਮਰੀ ਜਾਂਦਾ ਤੂੰ ਐ ਕਰ ਰਿਹਾ ਚਾਚਾ ਹਾਂ ਤੂੰ ਮਾਗਰ ਬਾਹਰ ਮੈਂ ਚਲਾਉਣਾ ਬੋਲਾ ਪਹਿਲਾਂ ਮੇਰੀ ਬਾਹਰ ਹੋੜਤੀ ਕੋਈ ਤਮਾਰੇ ਹਿੰਦੀ ਨੂੰ ਆਏ ਉਹ ਤਾਂ ਹਿੰਦੀ ਹੁੰਦੀ ਆਉਂਦਾ ਹੈ ਆਉਣਾ ਤੈਨੂੰ ਕੋਣ ਇੱਥੀ ਆਉਂਦਾ ਹੈਗਾ ਹੋਰ ਬਾਬਾ ਤੂੰ ਰਹਿੰਦੇ ਕੋਈ ਨਾ ਤੂੰ ਬਾਹਰ ਸਦੀ ਇੱਥੇ ਤੱਕ ਦੇਖਦੇ ਆ ਤੂੰ ਇਹ ਤਾਂ ਕੱਲਾ ਤੂੰ ਹੀ ਵਾਜ ਜਾ ਮੈਂ ਤਾਂ ਤੁਰਕੀ ਆ ਜੂ ਉਹ ਨਾ ਇਹ ਦੂਆ ਆਇਆ ਬਾਈ ਦਾ ਬਾਈ ਮੈਂ ਪਹਿਲਾਂ ਤੋੜਤੀ ਬਾਈ ਆਇਆ ਆਇਆ ਬਾਈਆ ਬਾਈਆ ਕੋਹ ਨਹੀਂ ਹੁੰਦਾ ਚੱਲ ਹੌਲੀ ਚਲਾਈ ਹੁਣ ਦੇਖ ਕੇ ਕਿਤੇ ਹੋਰ ਕੰਮ ਕਰ ਦੇ ਆ ਜਾ ਆ ਜਾ ਕੋਹ ਨਹੀਂ ਹੁੰਦਾ ਠੀਕ ਆ ਠੀਕ ਆ ਠੀਕ ਆ ਕੋਈ ਚੱਲਿਆ ਕਰ ਹਾਂ ਬੱਟਾ ਹੁਣ ਬੱਟਾ ਤਾਂ ਆਪ ਲਾ ਕੇ ਤੂੰ ਹੋਈ ਚਾਹ ਨਜ਼ਾਰਾ ਆਉਂਦਾ ਫਿਰ ਨਾ ਚਾਹਤੇ ਜਾਂ ਨਹੀਂ ਕੋਹ ਨਹੀਂ ਹੁੰਦਾ ਨਜ਼ਾਰਾ ਆਉਂਦਾ ਕਰ ਤੂੰ ਇਰੇਛਾਂ ਦੇ ਨਾ ਪੰਤੰਦਰਾ ਦੂਰੋ ਕਰੋ ਉਹਦਾ ਕੀ ਹੋ ਗਿਆ ਤੂੰ ਬਹਿ ਜਾ ਚੰਗਾ ਬਾਬਾ ਤੂੰ ਜਾ ਮੇਰੀ ਦੂਜੀ ਵੀ ਤੋੜ ਦੇਗਾ ਜਦੂ ਆ ਜੀ ਆਰ ਫਰਮਾਦਾ ਜਾਂਦਾ ਪਤਾ ਤੁਰ ਕੀ ਆ ਜੂ ਆ ਜੀ ਆ ਜੀ ਕੋਈ ਨਾ ਮਨੰਤਾ ਨਾ ਵਾਸਤਾ ਬਦਿੰਦਰ ਹੋਰ ਰੋਕੇ ਆ ਕਾ ਬਿਠਾ ਲੈ ਆਉਣਾ ਯਾਰ ਰੁੱਸੇ ਨਾ ਜਾਵੇ ਹੋਰ ਕੋ ਨਹੀਂ ਹੁੰਦਾ ਓਏ ਆ ਜਾ ਗਾਚਾ ਉਹਦਾ ਜਵਾਕਾ ਵਾਂਗੂ ਰੁੱਸ ਗਿਆ ਯਾਰ ਕਿਹਦਾ ਹੱਡੇ ਉਹਦਾ ਡੀਆ ਯਾਰ ਆ ਜਾ ਬਹਿ ਜਾ ਕੋਈ ਨਾ ਓ ਤੂੰ ਓਏ ਆ ਜਾ ਤੂੰ ਬਹਿ ਜਾ ਬਹਿ ਜਾ ਕੋਈ ਨਹੀਂ ਹੁੰਦਾ ਨਾ ਤੂੰ ਚਲਾ ਲੈ ਆਜਾ ਮੈਂ ਚਲਾਉਣਾ ਆਜਾ ਮਾਗਰ ਬੈਠ ਵਾਹਾ ਹਿੰਦੀ ਆ ਯਾਰ ਤੂੰ ਤਾਂ ਆਪਣਾ ਤਾਂ ਲੰਬਾ ਟਾਈਮ ਆ ਨਾ ਮੋਟਰਸਾਈਕਲ ਪਿੱਛੇ ਰੁਸ ਗਿਆ ਵੇ ਨਾ ਅੰਦਰ ਉਹ ਬਾਹਾਂ ਤਾਂ ਨਹੀਂ ਢਾਉਣੀ ਤੇ ਤੋਂ ਪਹਿਲਾਂ ਤੋੜਤੀ ਚੱਲ ਆ ਲੈ ਕੋਈ ਗੱਲ ਨਹੀਂ ਐ ਚਲਾਈ ਜਾਉਂਦਾ ਹੌਲੀ ਹੌਲੀ ਜਾ ਆਵਦਾ ਮੈਂ ਵੀ ਹੁਣ ਹੋਰ ਸਾਹ ਆਵਦਾ ਤੇ ਹੁਣ ਗੇਅਰ ਤਾਂ ਪਾਉਣੀ ਆ ਆਵਦਾ 5 ਮਿੰਟ ਵੱਧ ਲੱਗ ਜਾਣਗੇ